ਇੱਕ ਪਿੰਡ 'ਚ 100 ਘਰ ਸੀ, ਕਿਸੇ ਵੀ ਘਰ 'ਚ ਬੱਤੀ ਦਾ ਜੁਗਾੜ ਨਹੀਂ ਹੈਗਾ, ਬਿਜਲੀ ਦਾ ਜੁਗਾੜ ਨਹੀਂ ਹੈਗਾ। ਤੇ ਕਮਾਲ ਦੀ ਗੱਲ, ਕਿਸੇ ਨੂੰ ਕੋਈ ਦਿੱਕਤ ਨਹੀਂ, ਕੋਈ ਦੁੱਖ ਤਕਲੀਫ ਨਹੀਂ, ਇੱਕ ਦੂਜੇ ਤੋਂ ਵੀ ਕੋਈ ਪਰੇਸ਼ਾਨੀ ਨਹੀਂ। ਆਪਣੀ ਜ਼ਿੰਦਗੀ ਮਸਤੀ ਨਾਲ ਜਿਉ ਰਹੇ ਸੀਗੇ, 100 ਦੇ 100 ਹੀ ਘਰ, 100 ਦੇ 100 ਪਰਿਵਾਰ। ਇੱਕ ਵਾਰੀ ਕੀ ਹੋਇਆ, ਉਹਨਾਂ ਚੋਂ ਇੱਕ ਘਰ, ਉਸ ਘਰ ਦਾ ਇੱਕ ਮੈਂਬਰ ਕਿਤੇ ਬਾਹਰ ਗਿਆ, ਬਾਹਰੋਂ ਜਾ ਕੇ ਲੈ ਆਇਆ ਲਾਲਟੈਨ। ਹੁਣ ਹੋਇਆ ਕੀ, ਉਹਨੇ ਲਾਲਟੈਨ ਰਾਤ ਨੂੰ ਆ ਕੇ ਜਦੋਂ ਆਪਣੇ ਘਰ 'ਚ ਜਗਾਈ ਤੇ ਘਰ 'ਚ ਹੋ ਗਈ ਰੋਸ਼ਨੀ। ਬਾਕੀ ਕਿੰਨੇ ਬਚੇ? 99। 99 ਘਰਾਂ ਵਾਲਿਆਂ ਨੇ ਵੇਖਿਆ ਕਿ ਇਹਦੇ ਘਰ 'ਚ ਰੋਸ਼ਨੀ ਕਿੱਦਾਂ ਆ ਗਈ, ਕਿਉਂਕਿ ਪਹਿਲਾਂ ਰਹਿੰਦੇ ਸੀਗੇ ਸਾਰੇ ਅੰਧੇਰੇ ਸੀ, ਹੁਣ ਉਹਦੇ ਘਰ 'ਚ ਆ ਗਈ ਰੋਸ਼ਨੀ, ਆ ਗਈ, ਲੋ ਹੋ ਗਈ ਉਹਦੇ ਘਰ 'ਚ। ਤੇ ਸਾਰੇ ਵੇਖ ਕੇ ਹੈਰਾਨ ਹੋ ਗਏ। ਹੁਣ ਜਾਂ ਤੇ ਉਹ ਵੀ ਉੱਥੋਂ ਪੁੱਛਣ ਕਿ ਤੇਰੇ ਘਰ 'ਚ ਰੋਸ਼ਨੀ ਕਿੱਦਾਂ ਆਈ, ਉਹਨਾਂ ਨੂੰ ਦੱਸੇ ਮੈਂ ਫਲਾਣੀ ਜਗ੍ਹਾ ਗਿਆ ਸੀ, ਉੱਥੋਂ ਮੈਂ ਲਾਲਟੈਨ ਲਿਆਂਦੀ ਤੇ ਅੱਜ ਮੇਰੇ ਘਰ ਦਾ ਹਨੇਰਾ ਦੂਰ ਹੋ ਗਿਆ, ਹਨੇਰਾ ਦੂਰ ਹੋ ਗਿਆ, ਰੋਸ਼ਨੀ ਆ ਗਈ। ਤੇ ਉਹ ਲੋਕ ਵੀ ਉੱਥੇ ਜਾਣ, ਲਾਲਟੈਨ ਲੈ ਕੇ ਆਉਣ, ਆਪਣੇ ਘਰ 'ਚ ਜਗਾਉਣ ਤੇ ਉਹਨਾਂ ਦੇ ਘਰ 'ਚ ਵੀ ਲੋ ਹੋ ਜੇ, ਚਾਨਣ ਹੋ ਜੇ। ਪਰ ਨਹੀਂ, ਆਸਾਨ ਕੰਮ ਕਿਹੜਾ? ਉੱਥੇ ਜਾ ਕੇ ਲਾਲਟੈਨ ਲੈ ਕੇ ਆਉਣ, ਆਪਣੇ ਘਰ ਨੂੰ ਰੋਸ਼ਨ ਕਰਨ, ਉਹ ਜ਼ਿਆਦਾ ਆਸਾਨ ਆ, ਜਾਂ ਜ਼ਿਆਦਾ ਆਸਾਨ ਉਹ ਆ ਕਿ ਜਿਹੜਾ ਇੱਕ ਲੈ ਕੇ ਆਇਆ ਉਹਦਾ ਵੀ ਬੁਝਾ ਦੋ? ਤੇ ਅੱਜ ਕੱਲ ਸਾਡੇ ਸਮਾਜ 'ਚ ਇਹ ਕੁਝ ਹੀ ਹੋ ਰਿਹਾ ਏ ਕਿ ਖੁਦ ਕੁਝ ਕਰ ਨਹੀਂ ਸਕਦੇ, ਤੇ ਜੇਕਰ ਕੋਈ ਬੰਦਾ ਕੁਝ ਕਰ ਰਿਹਾ ਏ ਤੇ ਉਹਦੀ ਵੀ ਜ਼ਿੰਦਗੀ ਬਰਬਾਦ ਕਰਨ ਤੇ ਲੱਗੇ ਹੋਏ ਆ ਲੋਕ। ਬਾਕੀ ਚਲੋ, ਗੁਰੂ ਮਹਾਰਾਜ ਸੁਮੱਤ ਬਖਸ਼ੇ ਸਭ ਨੂੰ, ਕਿਰਪਾ ਕਰੇ ਸਤਿਗੁਰ।